ਮੈਂ ਜਦੋਂ ਪਾਕਿਸਤਾਨ ਬਣਿਆ, ਅਸੀਂ ਨੌ ਭੈਣਾਂ ਭਰਾ ਸਾਂ, ਮੈਂ ਸਾਢੇ ਤਿੰਨ ਸਾਲ ਦਾ ਸਾਂ, ਲੇਕਿਨ ਮੈਨੂੰ ਸਾਰਾ ਯਾਦ ਹੈ। ਜਦੋਂ ਪੰਜਾਬ ਛੱਡਿਆ, ਗੱਡੀਆਂ ਉੱਪਰੋਂ ਥੱਲੇ ਤੱਕ ਭਰੀਆਂ ਹੋਈਆਂ ਸਨ, ਪੂਰੀ ਫੈਮਿਲੀ ਸੀ। ਕਿਸੇ ਬੱਚੇ ਨੂੰ ਕਿਸੇ ਡੱਬੇ 'ਚ ਸੁੱਟਿਆ, ਕਿਸੇ ਨੂੰ ਕਿਸੇ ਡੱਬੇ 'ਚ ਸੁੱਟਿਆ, ਜਰਾ ਕੁ ਜਗ੍ਹਾ ਦਿਖ ਗਈ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਇਹਨੂੰ ਹਿੰਦੁਸਤਾਨ ਲਾ ਦੇਣਾ। ਕੋਈ ਮਾਂ-ਬਾਪ ਨੂੰ ਪਤਾ ਨਹੀਂ ਸੀ ਕਿਹੜੇ ਬੱਚੇ ਨੂੰ ਕਿਹੜੇ ਡੱਬੇ 'ਚ ਸੁੱਟਿਆ। ਐਨੇ ਘਬਰਾਏ ਹੋਏ ਸਨ ਲੋਕ। ਭਗਵਾਨ ਦੀ ਕਿਰਪਾ ਸੀ, ਅਸੀਂ ਸਾਰੇ ਜਿੰਦੇ ਇੱਥੇ ਆ ਗਏ। ਸਾਡੇ ਦਾਦਾ ਜੀ ਦੇ ਬ੍ਰਦਰ ਕਈ ਲੋਕ ਉੱਥੇ ਮਾਰੀ ਕਤਲ ਹੋ ਗਿਆ।
ਕਤਲ ਹੋ ਗਿਆ ਉਹਨਾਂ ਦਾ?
ਉਹਨਾਂ ਦਾ ਕਤਲ ਹੋ ਗਿਆ ਕਿ ਗਲੀ ਮਹੱਲਿਆਂ ਦੇ ਲੋਕਾਂ ਨੇ ਉਹਨਾਂ ਦਾ ਕਤਲ ਕੀਤਾ।
ਉਹਨਾਂ ਦੀ ਗਲੀ ਨਾਲ ਜਿਹੜੇ ਰਹਿੰਦੇ ਸੀ ਇਹਨੇ?
ਨਾਲ ਜਿਹੜੇ ਨੇ ਬਰਛੇ ਬੁਰਛੇ ਲਾ ਕੇ। ਮੈਂ ਇੱਕ ਪੁਸਤਕ ਹੈ ਮੇਰੀ ਯਾਤਰੂ ਡਾਕਟਰ, ਉਹਦੇ 'ਚ ਮੈਂ ਜ਼ਿਕਰ ਕੀਤਾ ਹੈ। ਤੁਹਾਨੂੰ ਕਦੀ ਮੌਕਾ ਮਿਲੇ ਤਾਂ ਉਹਨੂੰ ਪੜ੍ਹ ਕੇ ਦੇਖਣਾ। ਉੱਥੋਂ ਆ ਕੇ ਫਿਰ ਏ ਬੀ ਸੀ ਡੀ ਤੋਂ ਸ਼ੁਰੂ ਕੀਤਾ ਕੰਮ। ਗੋਰਖਪੁਰ ਆ ਕੇ ਅਸਾਂ ਡੇਰਾ ਡਾਹਿਆ। ਉੱਥੇ ਹੌਲੀ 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 ਪੜ੍ਹ ਲਿਖ ਕੇ ਫਿਰ ਉੱਥੇ ਮੈਂ ਬੀ ਐਸ ਸੀ ਆਨਰਸ ਕੀਤਾ, ਫਿਰ ਡ- ਬਨਾਰਸ ਤੋਂ ਐਮ ਡੀ ਕੀਤੀ, ਦਸ ਸਾਲ ਮੈਡੀਕਲ ਕਾਲਜ ਵਿੱਚ ਪ੍ਰੋਫੈਸਰੀ ਕੀਤੀ। ਲੇਕਿਨ ਜਿੱਥੇ ਅੰਜਾ ਲਿਖਿਆ ਹੁੰਦਾ ਨਾ, ਉਹ ਇੱਥੇ ਆ ਕੇ ਸਕੂਨ ਮਿਲਦਾ ਹੈ ਕਿ ਆਪਣਿਆਂ ਦੇ ਵਿੱਚ ਆ ਗਏ, ਇੱਕ ਮਾਰਲ ਸਪੋਰਟ ਮਿਲਦਾ ਹੈ। ਚੁਰਾਸੀ ਦੰਗਿਆਂ ਵਿੱਚ ਸਾਡੇ ਨਾਲ ਕੋਈ ਖਾਸ ਹੋਇਆ ਨਹੀਂ ਸੀ ਹੈ, ਲੇਕਿਨ ਜਿਹੜੇ ਆਪਣਿਆਂ ਨੇ ਅੱਖਾਂ ਮੋੜ ਲਈਆਂ ਸਨ ਨਾ, ਉਹ ਕਹਿੰਦੇ ਨੇ ਨਾ, ਆਪਣਾ ਜੇ ਫੁੱਲ ਵੀ ਮਾਰੇ ਤੇ ਚੋਟ ਲੱਗਦੀ ਏ, ਪਰਾਇਆ ਪੱਥਰ ਵੀ ਮਾਰੇ ਤੇ ਸਹਾਰ ਜਾਂਦਾ। ਉਹ ਕਨਾਈ ਕੋਈ ਆਪਣਿਆਂ ਨੇ ਮੁਖ ਜਿਹੜਾ ਮੋੜ ਲਿਆ ਨਾ, ਫਿਰ ਮੈਂ ਕਿਹਾ ਇੱਥੇ ਨਹੀਂ ਰਹਿਣਾ। ਦੂਸਰਾ ਸੀ ਕਿ ਮੈਂ ਥੋੜ੍ਹਾ ਧਰਮ ਦਾ ਪੱਕਾ ਵਾਂ। ਇੱਕ ਦੋ ਕੇਸਾਂ ਕਤਲ ਦੇ ਕੇਸ ਹੋਏ, ਮੈਂ ਨਹੀਂ ਸੀ ਚਾਹੁੰਦਾ ਕਿ ਕੇਸਾਂ ਦੀ ਬੇਅਦਬੀ ਹੋਵੇ। ਕੇਸ ਸਾਨੂੰ ਜਾਨ ਨਾਲੋਂ ਜ਼ਿਆਦਾ ਪਿਆਰੇ ਨੇ। ਮੈਂ ਇੱਥੇ ਆ ਕੇ ਦਸ ਸਾਲ ਜਿੰਨੇ ਵੀ ਸ਼ਹਿਰ ਵਿੱਚ ਸਕੂਲ, ਕਾਲਜ ਵਗੈਰਾ ਨੇ, ਸਾਰਿਆਂ ਦੇ ਉੱਤੇ, ਖਾਲਸਿਆਂ ਦੇ, ਮੈਂ ਕੇਸਾਂ ਦੇ ਉੱਤੇ, ਐ ਨਹੀਂ ਕਿ ਕੇਸਾਂ ਦਾ ਕੀ importance, what is the scientific importance, science ਦੀ ਕਸਵੱਟੀ ਤੇ ਤੋਲ ਕੇ ਗੁਰੂਆਂ ਨੇ ਕੇਸ ਰਖਵਾਏ ਨੇ। ਇੰਝ ਨਹੀਂ ਕਹਿ ਤਾ ਖਾਲਸਾ ਜੀ ਵੇਸ ਰੱਖ ਲਓ। ਹਰ ਇੱਕ ਕੇਸ ਦਾ ਆਪਣਾ ਇੰਪੋਰਟੈਂਸ ਹੈ, ਸਾਇੰਟੀਫਿਕ ਰੀਜ਼ਨ ਹੈ।
ਕੀ ਰੀਜ਼ਨ ਕੀ ਹੈ? ਕਿਉਂਕਿ ਤੁਸੀਂ ਡਾਕਟਰ ਹੋ, ਤੁਹਾਨੂੰ ਇਸ ਦੇ ਬਾਰੇ ਜ਼ਿਆਦਾ ਨੌਲੇਜ ਹੈਗੀ। ਸਾਇੰਟੀਫਿਕ ਕੀ ਰੀਜ਼ਨ ਹੈ?
ਸਾਇੰਟੀਫਿਕ ਰੀਜ਼ਨ ਹੈ ਕਿ it is full of protein.
ਇਹ ਪ੍ਰੋਟੀਨ ਹੈ ਸਾਡੀ ਬਾਡੀ ਦੇ ਵਿੱਚ ਜਿੰਨੀਆਂ ਮਸਲਸ ਵਗੈਰਾ ਬਣੀਆਂ ਨੇ, ਸਾਰੀਆਂ ਪ੍ਰੋਟੀਨ ਦੀਆਂ ਬਣੀਆਂ ਨੇ। ਇਹ ਜਿੰਨੀ ਵੀ ਐਨਰਜੀ, ਇੱਕ ਲੇਡੀ ਮੈਕਮਿਲਨ ਹੈ, ਅੰਗਰੇਜ਼ੀ ਦੇ ਰਾਈਟਰ, ਉਹਨੇ ਮੈਂ ਕਿਤਾਬ ਪੜ੍ਹੀ, ਉਹਨੇ ਲਿਖਿਆ ਸੀ, "My dear Sikh gentleman, the hairs on your scalp are not single simple hair. This is the antenna which attaches you with Lord Guru Gobind Singh's tower." Guru Gobind Singh ਦੇ ਟਾਵਰ ਨਾਲ ਇਹ ਤੁਹਾਡੇ ਕੇਸ ਦੇ ਤੁਹਾਨੂੰ ਜੁੜੇ ਹੋਏ ਨੇ ਤੇ ਇੱਥੋਂ ਸਾਨੂੰ ਆਤਮਿਕ ਸ਼ਕਤੀ ਮਿਲਦੀ ਹੈ। ਮੈਂ ਪੰਜਾਹ ਵਾਰੀ ਹੋ ਗਏ ਡਾਕਟਰ ਕੀਤਾ, ਮੈਂ ਕਿਸੇ ਸਰਦਾਰ ਦੇ ਸਿਰ ਤੇ ਫੋੜਾ ਨਹੀਂ ਦੇਖਿਆ ਅੱਜ ਤੱਕ। ਰੋਜ਼ ਦਿਹਾੜੀ ਭਈਏ ਦੋ ਚਾਰ ਆਉਂਦੇ ਨੇ ਹਜਾਮਤ ਕਰਾ ਕੇ, ਉਹ ਇਨਫੈਕਸ਼ਨ ਹੋ ਜਾਂਦਾ। ਤੁਹਾਡੀ ਪ੍ਰੋਟੀਨ ਚਮ ਪੰਤਾਲੀ, ਪੰਜਾਹ, ਪਚਵੰਜਾ ਦੇ ਵਿੱਚ ਝੁਰੜੀਆਂ ਪੈ, ਸਰਦਾਰ ਦੇ ਮੂੰਹ ਤੇ ਤੁਸੀਂ ਝੁਰੜੀਆਂ ਬਹੁਤ ਘੱਟ ਦੇਖੋਗੇ। This is the reason. ਇਹਦੇ ਹੋਰ ਹਜ਼ਾਰਾਂ ਚ ਰੀਜ਼ਨਸ ਨੇ।
ਤੁਸੀਂ ਤਾਂ ਹੈ ਵੀ ਸਕਿਨ ਡਾਕਟਰ ਹੋ, ਤੁਹਾਨੂੰ ਇਹਦੇ ਫਾਇਦੇ ਵੀ ਜ਼ਿਆਦਾ ਪਤਾ ਹੋਣੇ।
ਜਿ ਅਨੇਕ ਫਾਇ ਅਨੇਕ ਫਾਇਦਾ ਨੇ। ਤੇ ਇਸ ਮਾਰੇ ਉਹ ਮੈਂ ਵਿਸ਼ੇ ਕਦੀ ਫੇਰ ਛੇੜਾਂਗਾ। ਅੱਜ ਪਾਰਕ ਦੇ ਬਾਰੇ ਚ ਆਇਆ ਗੱਲ ਕਰਨ।
ਪਾਰਕ ਤੁਸੀਂ ਇੱਥੇ ਸ- ਮੈਂ ਦੇਖਿਆ ਸੀਗਾ, ਮੈਂ ਪਿੱਛੇ ਦੇਖ ਰਿਹਾ ਸੀ, ਤੁਸੀਂ ਇਹਨੂੰ ਸਵਰਗ ਕਹਿੰਦੇ ਹੋ ਤੇ ਪਿੱਛੇ ਤੁਸੀਂ ਸਵਰਗ ਦਾ ਦਵਾਰ ਵੀ ਬਣਾਇਆ ਆ। ਇਹ ਪਾਰਕ 'ਚ ਹੀ ਸਵਰਗ ਦਾ ਦਵਾਰ ਹੈ?
ਵਾਸਤਵ ਵਿੱਚ ਨਾ ਮੈਂ ਇੰਨਾ ਕੁ ਜੁੜਿਆ ਆ, ਮੈਂ ਸਵੇਰੇ ਬੂਹਾ ਖੋਲ੍ਹਣਾ ਸਾਡੇ ਘਰ ਦੇ ਪਿੱਛੇ, ਮੈਨੂੰ ਲੱਗਾ ਸਵਰਗ ਦਾ ਦਰਵਾਜ਼ਾ ਖੁੱਲ੍ਹ ਗਿਆ। ਇੱਕ ਮੈਂ ਅੱਗੇ ਪਹਾੜ ਬਣਾਇਆ ਹੈ, ਪਹਾੜ ਦੇ ਉੱਤੇ ਪਾਈਨ ਦੇ ਪੇੜਸ ਨੇ ਜਿਹੜੇ ਚਾਰ ਹਜ਼ਾਰ ਫੀਟ ਤੋਂ ਉੱਤੇ ਲੱਗਦੇ ਨੇ। ਉਹਦੇ ਵਿੱਚ ਸੀੜੀਆਂ ਨੇ, ਇੱਕ ਪਾਸੇ ਤੋਂ ਦੂਸਰੇ ਪਾਸੇ ਪਹਾੜ ਤੇ ਜਾਂਦੇ ਨੇ ਤੇ ਉਹਦੇ ਉੱਪਰ ਲਿਖਿਆ ਹੋਇਆ ਹੈ ਸਵਰਗ ਦਵਾਰ ਤੇ ਥੱਲੇ ਲਿਖਿਆ ਹੋਇਆ ਹੈ ਸਵਰਗ ਪੌੜੀਆਂ ਨਾਲ ਨਹੀਂ, ਅੱਛੇ ਕਰਮਾਂ ਨਾਲ ਪੁੱਜਿਆ ਜਾ ਸਕਦਾ ਹੈ। ਇਹ ਨਹੀਂ ਕਿ ਸੀੜੀਆਂ ਚੜ੍ਹ ਕੇ ਦੂਸਰੇ ਪਾਸੇ ਤੇ ਚਲੇ ਗਿਆ, ਸਵਰਗ ਆ ਗਿਆ। ਕੋਈ ਫਾਇਦਾ ਨਹੀਂ ਕਰਮ ਕਾਂਡ ਦਾ। ਅੱਛੇ ਕਰਮ ਕਰੋ ਤੇ ਤੁਹਾਨੂੰ ਸੀੜੀਆਂ ਆਪੇ ਹੀ ਸਵਰਗ ਦਵਾਰ ਤੱਕ ਲੈ ਜਾਣਗੀਆਂ। ਫਾਇਦਾ ਹੈ ਭਾਈ।
ਇਹ ਚੰਗੇ, ਮਤਲਬ ਚੰਗੇ ਕਰਮ ਹੀ ਹੈ। ਜੇ ਇਸ ਬੰਦੇ ਨੇ ਚੰਗੇ ਕਰਮ ਕਰ ਲਏ ਤਾਂ ਸਵਰਗ ਇੱਥੇ ਹੀ ਹੈ।
ਸਵਰਗ ਇੱਥੇ ਹੀ। ਅੱਗੇ ਕਿਹਨੇ ਦੇਖਿਆ ਕੀ ਹੈ ਵੇ ਤੇ ਕੀ ਨਹੀਂ। ਜੋ ਹੈ ਵੇ ਇੱਥੇ ਹੀ ਹੈ। ਜ਼ਿੰਦਗੀ ਸਵਰਗ ਹੈ ਸਾਡੀ। ਤੁਸੀਂ ਰਹਿ ਕੇ ਦੇਖੋ, ਤੁਹਾਡੀ ਸੋਚ ਇਹੋ ਜਿਹੀ ਹੋਵੇ, ਖੁਸ਼ੀ ਦਾ ਐਟਮੋਸਫੇਅਰ ਹੋਵੇ, ਸਮਾਜ ਵਿੱਚ ਤੁਸੀਂ ਉਲਝੇ ਹੋਵੋ, ਸਮਾਜ ਦਾ ਕੁਛ ਕਾਰਾਂ ਕਰ ਕੁਝ ਕਰ ਕਰਦੇ ਰਹੋ, ਸਮਾਜ ਵਿੱਚ ਜੁੜੇ ਰਹੋ। ਸਮਾਜ ਸਮਾਜ ਨੇ ਤੁਹਾਨੂੰ ਇੰਨਾ ਦਿੱਤਾ, ਤੁਸੀਂ ਵੀ ਤੇ ਕੁਝ ਕਰੋ। ਪ੍ਰਕਿਰਤੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ। ਮੈਂ ਤੇ ਬੱਚਿਆਂ ਨੂੰ ਕਹਿਣਾ, ਯੰਗ ਜਨਰੇਸ਼ਨਸ ਨੂੰ, ਘੱਟ ਤੋਂ ਘੱਟ ਪੰਜ ਪੰਜ ਪੇੜ ਸਾਰੇ ਲਾਓ ਤਾਂ ਕਿ ਇਹ ਜਿਹੜੇ ਪੇੜ ਕੱਟੇ ਪਏ ਜਾਂਦੇ ਨੇ ਨਾ, ਪੰਜਾਬ ਦੀ ਧਰਤੀ ਦਾ ਪਾਣੀ ਥੱਲੇ ਪੈ ਜਾਂਦਾ। ਸਾਡਾ ਜ਼ਮੀਨ ਦਾ ਪਾਣੀ ਹਰ ਪੇੜ ਦੇ ਥੱਲੇ ਜਿਹੜਾ ਬਰਸਾਤ ਵਿੱਚ ਪਾਣੀ ਆਉਂਦਾ ਨਾ, ਇੱਕ ਪੌਂਡ ਟਾਈਪ ਦਾ ਬਣਾ ਲੈਂਦਾ, ਜਿੱਥੇ ਸਾਡਾ ਸੁਪਰਫੀਸ਼ੀਅਲ ਵਾਟਰ ਦਾ ਸੰਗ੍ਰਹਿ ਹੁੰਦਾ ਅਤੇ ਜਿਹੜਾ ਸਾਨੂੰ ਫਿਰ ਉੱਤੇ ਆ ਜਾਂਦਾ। ਅਤੇ ਇਸ ਮਾਰੇ ਹੋਰ ਆਕਸੀਜਨ, ਫੁੱਲ, ਇਹ ਚਿੜੀਆਂ, ਪਰਿੰਦੇ। ਅਸਾਂ ਪਾਰਕ ਦੇ ਆਲੇ ਦੁਆਲੇ ਕੋਈ ਵੀ ਟਾਵਰ ਨਹੀਂ ਲੱਗਣ ਦਿੱਤਾ, ਇਸ ਮਾਰੇ ਕਿ ਸ਼ਹਿਰ ਦੇ ਸਾਰੇ ਪੰਛੀ ਖਤਮ ਪਏ ਹੁੰਦੇ ਨੇ। ਤੁਸੀਂ ਕਦੀ ਇੱਥੇ ਨਜ਼ਰ ਮਾਰੋਗੇ ਨਾ, ਤੁਹਾਨੂੰ ਹਰ ਪ੍ਰਕਾਰ ਦੇ ਪੰਛੀ ਇੱਥੇ ਨਜ਼ਰ ਆਉਣਗੇ।
ਟਾਵਰ ਇੱਥੇ ਮਤਲਬ ਉਹਨਾਂ ਨਾਲ ਵੀ ਲੜ ਪਏ ਵੱਡੇ ਵੱਡੇ?
ਹਾਂ, ਪਾਰਕ ਵਾਸਤੇ ਮੈਂ ਭਗਵਾਨ ਨਾਲ ਲੜ ਪਾਂ, ਕਿਉਂਕਿ ਮੈਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ। ਇੱਥੇ
ਵੱਡੇ ਵੱਡੇ ਉਦਯੋਗਪਤੀਆਂ ਨਾਲ ਲੜ ਪਏ, ਟਾਵਰ ਤਾਂ ਵੱਡੇ ਵੱਡੇ ਕੰਪਨੀਆਂ ਦੇ ਹੁੰਦੇ।
ਕਿਸੇ ਕੋਈ ਟਾਟਾ ਟੂਟਾ ਵਾਲੇ ਆਏ ਸਨ, ਨਹੀਂ ਲਾਉਣ ਦਿੱਤਾ। ਸ- ਮੰਡੀ ਲੱਗਦੀ ਸੀ ਸਬਰ ਸਬਜ਼ੀ ਦੀ, ਲੜ ਪਿਆ ਮੈਂ, ਕਿਉਂਕਿ ਮੈਂ ਮੈਂ ਨਾ ਇਹਦੇ ਨਾਲੋਂ ਮੁੱਲਵਾਨ ਇਹ ਧਰੋਹਰ ਧਰੋਹਰ ਹੈ ਸਾਡੀ। ਮੈਨੂੰ ਕੀ ਪਤਾ ਕਿ ਕਿੰਨੀਆਂ ਅਸੀਸਾਂ ਇੱਥੇ ਲੋਕ ਦਿੰਦੇ ਨੇ, ਕਿੰਨਾ ਆ ਕੇ ਸੁੱਖ ਦਾ ਆਭਾਸ ਇਹਨਾਂ ਨੂੰ ਹੁੰਦਾ। ਉਹ ਜਿਕਣਾ ਕਹਿੰਦੇ ਨੇ ਨਾ, ਗੁੰਗੇ ਨੂੰ ਜਿਸਲੇ ਗੁੜ ਦੀ ਟਿੱਲੀ ਦੇ ਦਿਓ ਨਾ, ਉਹਨੂੰ ਪੁੱਛੋ ਸਵਾਦ ਕੀ ਹੈ, ਤੇ ਕੱਛਾਂ ਮਾਰਦਾ, ਹੀ ਕੈਨਟ ਐਕਸਪਲੇਨ। ਤੇ ਉਹ ਕਨਾ ਹੀ ਮੇਰੇ ਕੋਲੋਂ ਪੁੱਛੋ ਤੇ ਮੈਂ ਇਹਦੀ ਬਿਊਟੀ, ਪਾਰਕ ਦੀ ਬਿਊਟੀ, ਨੇਚਰ ਦੀ ਬਿਊਟੀ ਐਕਸਪਲੇਨ ਨਹੀਂ ਕਰ ਸਕਦਾ। ਐਸੇ ਮਾਰੇ ਗੁਰੂ ਨਾਨਕ ਦੇਵ ਜੀ ਨੇ ਰਹਿਰਾਸ ਵਿੱਚ ਕਿਹਾ, ਬਲਿਹਾਰੀ ਕੁਦਰਤ ਵਸਿਆ। ਪਰਮਾਤਮਾ ਹੀ ਹੈ ਜਿਹੜਾ ਕੁਦਰਤ ਦੇ ਜ਼ਰਰੇ ਜ਼ਰਰੇ ਵਿੱਚ ਵਸਿਆ ਹੈ। ਇੱਥੇ ਹਰ ਪੱਤੇ ਵਿੱਚ ਤੁਹਾਨੂੰ ਭਗਵਾਨ ਦਿਖਾਈ ਦੇਗਾ, ਹਰ ਪੇੜ ਵਿੱਚ ਭਗਵਾਨ ਦਿਖਾਈ ਦੇਗਾ। ਤੇ ਉਹ ਤੁਹਾਨੂੰ ਵਾਸਤਵ ਵਿੱਚ ਦੇਖਿਆ ਜਾਏ ਤੇ ਤੁਹਾਨੂੰ ਕੁਦਰਤ ਭਗਵਾਨ ਦਾ ਰੂਪ ਹੀ ਹੈ। ਤੇ ਇਸ ਮਾਰੇ ਸਵਰਗ ਹੈ, ਹੋਰ ਕੀ ਹੁੰਦਾ? ਸਵਰਗ ਇਹਦੇ ਉੱਤੇ ਕੀ ਹੋਣਾ? ਉੱਥੇ ਹੀ ਤਾਂ ਭਗਵਾਨ ਹੀ ਹੋਣਾ ਨਾ, ਅਸੀਂ ਇੱਥੇ ਬੁਲਾ ਲਿਆ।